ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਨਾਜਾਇਜ਼ ਕਬਜ਼ੇ ਛੁਡਵਾਉਣ ਦੀ ਮੁਹਿੰਮ ਜੋ ਕਿ ਪਿਛਲੇ ਤਿੰਨ ਸਾਲ ਤੋਂ ਜਾਰੀ ਹੈ, ਪਰੰਤੂ ਅਜੇ ਵੀ ਅਸਰ ਰਸੂਖ ਵਾਲੇ ਲੋਕ ਸਰਕਾਰੀ ਦਾਅਵਿਆਂ ਦੀ ਫੂਕ ਕੱਢਦੇ ਨਜ਼ਰ ਆ ਰਹੇ ਹਨ, ਜਿਸ ਦਾ ਸਭ ਤੋਂ ਵੱਡਾ ਉਦਾਹਰਨ ਜ਼ਿਲ੍ਹਾ ਮਲੇਰਕੋਟਲਾ ਦੇ ਤਹਿਸੀਲ ਅਮਰਗੜ੍ਹ ਦੇ ਪਿੰਡ ਰਾਏਪੁਰ ਵਿਖੇ ਗੁਰਦੁਆਰਾ ਅਕਾਲ ਬੁੱਗਾ ਸਾਹਿਬ ਹੈ। ਇੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕਥਿਤ ਤੌਰ ਉੱਤੇ ਇੱਕ ਵਪਾਰੀ ਨੂੰ ਖੁਸ਼ ਕਰਨ ਲਈ ਗੁਰਦੁਆਰਾ ਸਾਹਿਬ ਦੀ ਹਦੂਦ ਨੇੜੇ ਸ਼ੈਲਰ ਲਗਾ ਦਿੱਤਾ ਗਿਆ ਹੈ। ਸ਼ੈਲਰ ਤੋਂ ਉੱਡਣ ਵਾਲਾ ਮਿੱਟੀ ਘੱਟਾ ਨਾ ਸਿਰਫ ਗੁਰਦੁਆਰਾ ਸਾਹਿਬ ਦੇ ਬਾਹਰ ਬਲਕਿ ਇਮਾਰਤ ਦੇ ਅੰਦਰ ਵੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਸਾਹਿਬ ਤੱਕ ਪਹੁੰਚ ਜਾਂਦਾ ਹੈ, ਜਿਸ ਕਾਰਨ ਸੇਵਾਦਾਰਾਂ ਵੱਲੋਂ ਸਾਰਾ ਦਿਨ ਸਾਫ਼ ਸਫਾਈ ਕਰਦਿਆਂ ਗੁਰਦੁਆਰਾ ਸਾਹਿਬ ਦੀ ਪਵਿੱਤਰਤਾ ਬਹਾਲ ਰੱਖਣ ਵਿੱਚ ਹੀ ਸਾਰਾ ਦਿਨ ਬੀਤ ਜਾਂਦਾ ਹੈ।
ਪੰਚਾਇਤ ਨੂੰ
ਜ਼ਮੀਨ ਵਾਲੀ
ਜ਼ਮੀਨ ਦੀ ਸਾਨੂੰ ਬੇਨਤੀ ਕੀਤੀ ਜਾਂਦੀ ਹੈ ਜ਼ਮੀਨ ਦਵਾਉਣ ਬਾਰੇ ਕਿ ਉਹ ਠੇਕੇ 'ਤੇ ਨਾ ਚੜ੍ਹਨ। ਇਹ ਠੇਕਾ ਵੀ ਪੰਚਾਇਤ ਲਵੇ ਜਾਂਦਾ ਹੈ, ਬਾਰਾਂ ਵਿੱਘੇ ਦਾ ਬੋਲੀ ਕਰਾਉਂਦੇ ਨੇ, ਗੁਰਦੁਆਰਾ ਸਾਹਿਬ ਦੇ ਨਾਲ ਹੈ ਬਿਲਕੁਲ। ਇਹ ਗੁਰਦੁਆਰਾ ਸਾਹਿਬ ਵਾਲਿਆਂ ਨੂੰ ਮਿਲਣਾ ਚਾਹੀਦਾ ਬਾਰਾਂ ਵਿੱਘੇ। ਬਾਰਾਂ ਵਿੱਘੇ ਦਸ ਵਿਸਵੇ ਦਾ ਨੰਬਰ ਹੈ, ਦਸ ਵਿਸਵੇ ਸਾਡੇ ਕਬਜ਼ੇ ਦੇ ਵਿੱਚ ਹੈ, ਬਾਰਾਂ ਵਿੱਘੇ ਉਹ ਬੋਲੀ 'ਤੇ ਚੜ੍ਹਦੇ ਨੇ।
ਕਿੰਨੇ ਸਾਲ ਹੋ ਗਏ? ਤਕਰੀਬਨ ਚਾਲੀ ਸਾਲ।
ਸਾਨੂੰ ਜੀ ਚਾਲੀ ਪੰਤਾਲੀ ਸਾਲ ਹੋ ਗਏ ਉੱਥੇ ਰਹਿੰਦਿਆਂ ਨੂੰ, ਆਬਾਦ ਕੀਤਾ ਹੈ ਆਪ ਸਾਰਿਆਂ, ਪਹਿਲਾਂ ਸਿੰਘ ਰਹਿੰਦੇ ਸੀ।
ਚਾਲੀ ਸਾਲ ਦੇ ਬੋਲੀ ਲਾਉਂਦੇ।
ਨਹੀਂ, ਨਾਂ ਕਿਹਦੇ ਆ ਇਹ ਜਿਹੜਾ ਇਹ ਨਾਂ ਕਿਹਦੇ ਆ ਇਹ ਥਾਂ?
ਹਾਂਜੀ, ਕਿਹੜਾ ਜੀ?
ਜਿਹੜਾ ਥਾਂ ਤੁਸੀਂ ਕਹਿੰਦੇ ਗੁਰਦੁਆਰਾ ਸਾਹਿਬ ਦੇ ਨਾਂ ਆ ਇਹ ਬਾਰਾਂ ਵਿੱਘੇ,
ਗੁਰਦੁਆਰਾ ਸਾਹਿਬ ਕਿਹਨੇ ਦਾਨ ਕੀਤਾ ਸੀ? ਹਾਂਜੀ ਹਾਂਜੀ।
ਇਹ ਪੰਚਾਇਤ ਦੇ ਨਾਵਾਂ ਗੁਰਦੁਆਰਾ ਸਾਹਿਬ ਨੂੰ ਛੱਡਿਆ ਹੋਇਆ ਅਤੇ ਤੁਹਾਨੂੰ ਦੱਸਿਆ ਜੀ ਪਟਵਾਰੀ ਬਿਕਰਮ ਸਿੰਘ ਪਟਵਾਰੀ, ਹਲਕਾ ਖੇੜੀ ਸੋਢੀਆਂ, ਪੰਜ ਗਿਆਰਾਂ ਚੌਂਹਠ ਮਾਲ ਰਿਕਾਰਡ ਦੇ ਵਿੱਚ ਦਰਜ ਹੈ।
ਇਹ ਕਿਹੜੇ ਪਿੰਡ ਦੀ ਪੰਚਾਇਤ ਆ?
ਇਹ ਰਾਏਪੁਰ ਪਿੰਡ ਦੀ ਪੰਚਾਇਤ ਆ ਜੀ, ਚੌਂਦਾ ਰਾਏਪੁਰ, ਰਾਏਪੁਰ ਪੈਂਦਾ ਜੀ। ਰਾਏਪੁਰ ਤਹਿਸੀਲ ਅਮਰਗੜ੍ਹ, ਜ਼ਿਲ੍ਹਾ ਮਲੇਰਕੋਟਲਾ ਦੇ ਰਹਿਣ ਵਾਲੇ ਹਾਂ। ਪੁਰਾਤਨ ਗੁਰਦੁਆਰਾ ਸਾਹਿਬ ਸੱਠ ਇਕਾਹਠ ਤੋਂ ਬਣਿਆ ਹੋਇਆ ਹੈ। ਫੌਜਾਂ ਉਸ ਟਾਈਮ ਦੇ ਗ੍ਰੰਥੀ ਸਾਹਿਬਾਨ ਹੋ ਰਹਿੰਦੇ ਸੀ ਪਹਿਲਾਂ, ਚਾਲੀ ਸਾਲ ਤੋਂ ਉੱਪਰ ਫੌਜਾਂ ਨੂੰ ਉੱਥੇ ਡਿਊਟੀ ਦਿੰਦਿਆਂ ਨੂੰ ਮੁੱਖ ਸੇਵਾਦਾਰਾਂ ਅਸੀਂ ਸੇਵਾ ਕਰਦੇ ਹਾਂ, ਸੇਵਾ ਸੰਭਾਲ ਬਣਿਆ ਹੋਇਆ ਹੈ। ਜੋ ਇਹ ਸੈਲਰ ਚਲਾਇਆ ਹੈ, ਇਹ ਤਾਂ ਇੱਕ ਨੌ ਦੋ ਹਜ਼ਾਰ ਤੇਈ ਨੂੰ ਅਸੀਂ ਦਰਖਾਸਤ ਦਿੱਤੀ ਸੀ ਡੀ ਸੀ ਦਫ਼ਤਰ, ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ ਅਤੇ ਬਾਈ ਪੰਜ ਚੌਵੀ ਨੂੰ ਵੀ ਦਰਖਾਸਤ ਦਿੱਤੀ ਸੀ, ਕਿਤੇ ਸੁਣਵਾਈ ਨਹੀਂ ਹੋਈ। ਅਸੀਂ ਕਲੱਬ ਦੇ ਵਿੱਚ, ਮੋਹਾਲੀ ਪ੍ਰੈਸ ਕਲੱਬ ਦੇ ਵਿੱਚ ਪਹੁੰਚੇ ਹਾਂ ਹਾਜ਼ਰੀ ਲਾਉਣ ਵਾਸਤੇ ਅਤੇ ਜੋ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਇੱਥੇ ਫੌਜਾਂ ਨਿਤਨੇਮ ਅਤੇ ਗੁਰਪੁਰਬ ਸਮੇਂ ਸਮੇਂ ਨਾਲ ਦੀਵਾਨ ਸਜਾਏ ਜਾਂਦੇ ਨੇ, ਮੈਡੀਕਲ ਵੀ ਲਵਾਇਆ ਜਾਂਦਾ, ਸੇਵਾ ਕਰਦੇ ਆ। ਜਿਹੜਾ ਇਹ ਸੈਲਰ ਆ, ਇਹ ਗਲਤ ਤਰੀਕੇ ਨਾਲ ਬਣਿਆ ਗਿਆ, ਐਨ ਓ ਸੀ ਗਲਤ ਤਰੀਕੇ ਨਾਲ ਦਿੱਤੀ ਹੈ ਨਾਇਬ ਤਹਿਸੀਲਦਾਰ ਨੇ, ਜਦੋਂ ਕਿ ਗੁਰਦੁਆਰਾ ਪਹਿਲਾਂ ਹੀ ਪ੍ਰਚਲਿਤ ਉੱਥੋਂ ਚੱਲਦਾ ਹੁੰਦਾ ਹੈ। Gurdwara ਸਾਹਿਬ ਸੰਗਤ ਆਉਂਦੀ ਆ, ਦਿਨ ਤਿਉਹਾਰ ਮਨਾਏ ਜਾਂਦੇ ਨੇ। ਜੋ ਐਨ ਓ ਸੀ ਦਿੱਤੀ ਆ ਨਾਇਬ ਤਹਿਸੀਲਦਾਰ ਨੇ, ਸਾਰੇ ਮਹਿਕਮੇ ਨੂੰ, ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਮਿੰਨਤਾਂ ਕਰਦੇ ਹਾਂ ਕਿ ਮੌਜੂਦਾ ਗੁਰਦੁਆਰਾ ਸਾਹਿਬ ਹੈ, ਇਹ ਗੁਰਦੁਆਰਾ ਸਾਹਿਬ 'ਤੇ ਜੋ ਨਵੇਂ ਸੈਲਰ ਲਾਇਆ ਗਿਆ ਹੈ, ਇਹਨੂੰ ਬੰਦ ਕਰਿਆ ਜਾਵੇ। ਇਹ ਗਲਤ ਤਰੀਕੇ ਨਾਲ ਐਨ ਓ ਸੀ ਲੈ ਕੇ ਲਾਇਆ ਗਿਆ, ਅਫਸਰਾਂ ਦੀ ਮਿਲੀ ਭੁਗਤ ਕਾਰਨ।
ਕਿੰਨੇ ਕਿਲੋ ਚਾਹੀਦਾ ਮੀਟਰ ਤੇ, ਕਿੰਨੇ ਮੀਟਰ ਤੇ ਲੱਗਿਆ ਸਰ?
ਪੰਜ ਸੌ ਮੀਟਰ ਹਦੂਦ ਦੇ ਅੰਦਰ ਹੈ। ਸੌ ਮੀਟਰ ਦੇ ਸੌ ਮੀਟਰ ਦੇ ਵਿੱਚ ਤਹਿਸੀਲਦਾਰ ਅਮਰਗੜ੍ਹ ਨੇ ਦੋ ਹਜ਼ਾਰ ਤੇਈ ਨੂੰ ਚੌਹੱਤਰ ਨੰਬਰ 'ਤੇ ਉਹਨਾਂ ਦੇ ਰਜਿਸਟਰ ਸ਼ਿਕਾਇਤਾਂ 'ਤੇ ਸੌ ਮੀਟਰ ਡੀ ਸੀ ਨੂੰ ਭੇਜਿਆ ਹੋਇਆ ਹੈ।
ਇਹ ਕਿਲੋ
ਪਟਵਾਰੀ ਨੇ ਮਿਣਤੀ ਕਰਨ ਵਾਸਤੇ ਸੋਲਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਨਵਜੋਤ ਸਿੰਘ ਦੇ ਨਾਲ ਇੱਕ ਮਲੇਰਕੋਟਲੇ ਤੋਂ ਵਰਕਰ ਆਇਆ ਸੀ, ਜੋ ਅਮਰਗੜ੍ਹ ਪਟਵਾਰੀ ਨੇ ਭੇਜਿਆ ਸੀਗਾ ਨਵਜੋਤ ਸਿੰਘ ਮਿਣਤੀ ਕਰਨ ਵਾਸਤੇ। ਉਹਨਾਂ ਨੇ ਮਿਣਤੀ ਤੀਹ ਦੱਸੀ ਸੀ, ਪਰ ਸੌ ਦੇ ਅੰਦਰ ਹੈ। ਪੰਜ ਸੌ ਹਦੂਦ ਦੇ ਤਾਂ ਅੰਦਰੇ ਲੱਗਿਆ ਹੋਇਆ ਅਤੇ ਜੋ ਕਾਨੂੰਨੀ ਕਾਰਵਾਈ ਹੈ, ਇਹਨਾਂ ਨੇ ਮਿਲੀ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਸੈਲਰ ਵਾਲਿਆਂ ਨੇ ਇਹ ਸੈਲਰ ਲਗਾਇਆ ਗਿਆ।
ਉਹਨਾਂ ਨੇ ਕੀ ਦੱਸਤਾ ਵੀ ਸੈਲਰ ਹੈ ਨਹੀਂ ਇੱਥੇ, ਗੁਰਦੁਆਰਾ ਸਾਹਿਬ ਹੈ ਨਹੀਂ?
ਇਹ ਅਸੀਂ ਆਰ ਟੀ ਆਈ ਪਾਈ ਸੀ ਸੰਗਰੂਰ ਦਫ਼ਤਰ ਨੂੰ। ਆਰ ਟੀ ਆਈ ਦੇ ਵਿੱਚੋਂ ਕਹਿੰਦੇ ਪੰਜ ਸੌ ਮੀਟਰ ਦੇ ਅੰਦਰ ਕੋਈ ਵੀ ਗੁਰਦੁਆਰਾ ਸਾਹਿਬ, ਮੰਦਰ, ਚਿੜੀਆ ਘਰ, ਜਾਨਵਰ ਰੱਖਿਆ, ਕੋਈ ਵੀ ਕਿਸੇ ਵੀ ਕਿਸਮ ਦਾ ਸਥਾਨ ਨਹੀਂ ਹੈ। ਜਦੋਂ ਕਿ ਗੁਰਦੁਆਰਾ ਸਾਹਿਬ ਤਿੰਨ ਸੌ ਚਾਰ ਨੰਬਰ ਬਾਰਾਂ ਵਿੱਘੇ ਦਸ ਵਿਸਵੇ ਦੇ ਵਿੱਚ ਉਸ ਟਾਈਮ ਦੇ ਮੌਜੂਦਾ ਪਟਵਾਰੀ ਰਿਪੋਰਟਡ ਬੇਕਰਮ ਸਿੰਘ ਪਟਵਾਰੀ ਹਲਕਾ ਖੇੜੀ ਸੋਢੀਆਂ ਪੰਜ ਗਿਆਰਾਂ ਚੌਂਹਠ ਦੇ ਮੁਤਾਬਕ ਤਹਿਸੀਲਦਾਰ ਦਫ਼ਤਰ ਦੇ ਵਿੱਚ ਪਿਆ ਹੈ।
ਬਾਬਾ ਜੀ, ਜਿੱਥੇ ਗੁਰਦੁਆਰਾ ਸਾਹਿਬ ਬਣਿਆ, ਉਹ ਜਗ੍ਹਾ ਕਿਹਦੀ ਹੈ?
ਗੁਰਦੁਆਰਾ ਸਾਹਿਬ ਦੀ ਜਗ੍ਹਾ ਹੈ ਜੋ ਉਹ ਪੰਚਾਇਤ ਵੱਲੋਂ ਪਹਿਲਾਂ ਦਿੱਤੀ ਗਈ ਸੀ। ਇੱਕ ਜਗ੍ਹਾ ਤਿੰਨ ਸੌ ਚਾਰ ਨੰਬਰ ਦੇ ਵਿੱਚ ਬਣਿਆ ਹੋਇਆ ਪੁਰਾਣੀ ਬਿਲਡਿੰਗ ਅਤੇ ਇੱਕ ਤਿੰਨ ਸੌ ਪੰਜ ਦੇ ਵਿੱਚ ਪ੍ਰਾਈਵੇਟ ਪ੍ਰਾਈਵੇਟ ਬੰਦੇ ਨੇ ਦਾਨ ਕੀਤਾ ਹੋਇਆ ਹੈ ਅਰਦਾਸ ਕਰਕੇ, ਉੱਥੇ ਗੁਰਦੁਆਰਾ ਸੁਸ਼ੋਭਿਤ ਹੈ।
ਤੇ ਸੈਲਰ ਜਿਹੜਾ ਤਿੰਨ ਸੌ ਪੰਜ ਦੇ ਵਿਚਕਾਰ ਹੈ, ਜਿੱਥੇ ਕਹਿ ਰਹੇ ਹੋ ਤਿੰਨ ਸੌ ਪੰਜ ਦੇ ਕੋਲ ਹੈ ਉਹ।
ਜੋ ਜਿਹੜਾ ਇਹ ਸੈਲਰ ਲੱਗਿਆ ਹੈ, ਇਹ ਬਿਲਕੁਲ ਨਜ਼ਦੀਕ ਹੈ, ਸੌ ਮੀਟਰ ਦੇ ਘੇਰੇ 'ਚ ਹੈ।
ਉੱਚੇ ਬੋਲੋ ਯਾਰ, ਸੜਕ ਦੇ ਵਿਚਾਰ ਗੁਰਦੁਆਰਾ ਸਾਹਿਬ।
ਤਹਿਸੀਲਦਾਰ ਅਮਰਗੜ੍ਹ ਨੇ ਨ- ਨ- ਨਾਇਬ ਤਹਿਸੀਲ ਅਮਰਗੜ੍ਹ ਨੇ ਰਿਪੋਰਟ ਭੇਜੀ ਆ ਆਪਦੇ ਰਜਿਸਟਰ ਨੰਬਰ 'ਤੇ, ਸ਼ਿਕਾਇਤ ਨੰਬਰ ਚੌਹੱਤਰ ਦੇ ਵਿੱਚ ਸੌ ਮੀਟਰ ਮਿਣਤੀ ਭੇਜੀ ਆ। ਜੋ ਪਟਵਾਰੀ ਸੀ, ਪਟਵਾਰੀ ਨੇ ਮਿਣਤੀ ਕਰਨ ਵਾਸਤੇ ਨਵਜੋਤ ਉੱਥੇ ਦਾ ਵਰਕਰ ਇੱਕ ਮਲੇਰਕੋਟਲੇ ਤੋਂ ਆਇਆ ਸੀ ਡੀਸੀ ਵੱਲੋਂ, ਉਹਨਾਂ ਨੇ ਮਿਣਤੀ ਕਰਕੇ ਤੀਹ ਮੀਟਰ 'ਤੇ ਦੱਸੀ ਆ ਸਾਨੂੰ। ਜਦੋਂ ਕਿ ਇਹਨਾਂ ਨੇ ਸੌ ਮੀਟਰ 'ਤੇ ਮਿਣਤੀ ਭੇਜੀ ਆ ਤਹਿਸੀਲਦਾਰ ਅਮਰਗੜ੍ਹ ਨੇ ਡੀਸੀ ਨੂੰ ਚੌਹੱਤਰ ਨੰਬਰ 'ਤੇ, ਉਹਨਾਂ ਦੇ ਰਜਿਸਟਰ ਨੰਬਰ। ਇਹ ਗੁਰਦ ਅਸੀਂ ਦਰਖਾਸਤ ਦਿੱਤੀ ਸੀ ਇੱਕ ਨੌ ਤੇਈ ਨੂੰ, ਬਾਈ ਪੰਜ ਚੌਵੀ ਨੂੰ ਰਜਿਸਟਰੀ ਵੀ ਪਾਈ ਤੇ ਆਪ ਵੀ ਫੜਾ ਕੇ ਆਈਆਂ ਨੇ ਫੌਜਾਂ।
ਤੁਸੀਂ ਫਿਰ ਕੇਸ ਵੀ ਕਰਿਆ ਉਸ ਸੰਬੰਧ ਵਿੱਚ? ਕਿੱਥੇ ਕਰਿਆ ਕਲੇਮ?
ਇਹ ਅਫਸਰੀ ਦੀ ਮਿਲੀ ਭੁਗਤ ਕਾਰਨ ਸਾਨੂੰ ਇਹਨਾਂ ਨੇ ਸਬਜੈਂਟਾਂ ਨੇ, ਐਸਡੀਐਮ ਦਿਆਂ ਨੇ ਤੇ ਡੀਸੀ ਦਿਆਂ ਨੇ, ਪਟਵਾਰੀ ਨੇ, ਕਾਨੂੰਗੋ ਨੇ, ਤਹਿਸੀਲਦਾਰ ਨੇ ਬੜਾ ਹੀ ਪਰੇਸ਼ਾਨ ਕੀਤਾ। ਅਸੀਂ ਬੜੇ ਦੁਖੀ ਹੋ ਕੇ ਇੱਥੇ ਪਹੁੰਚੇ ਹਾਂ ਕਲੱਬ ਦੇ ਵਿੱਚ। ਸਾਡੀ ਪੰਜਾਬ ਸਰਕਾਰ ਭਗਵੰਤ ਸਿੰਘ ਨੂੰ ਵੀ ਬੇਨਤੀ ਹੈ, ਅਪੀਲ ਹੈ ਕਿ ਗੁਰਦੁਆਰਾ ਸਾਹਿਬ ਬੜੀ ਦੇਰ ਤੋਂ ਬਣਿਆ ਹੋਇਆ ਹੈ, ਜੋ ਗੁਰਦੁਆਰਾ ਸਾਹਿਬ ਚੱਲ ਰਿਹਾ ਹੈ, ਇਹ ਸ਼ੈਲਰ ਗਲਤ ਤਰੀਕੇ ਦੇ ਨਾਲ ਪਾ ਕੇ ਇਹਨਾਂ ਨੇ ਐਨਓਸੀ ਲੈ ਕੇ ਮਿਲੀ ਭੁਗਤ ਕਾਰਨ ਲਗਾਇਆ ਗਿਆ। ਸ਼ੈਲਰ ਨੂੰ ਬੰਦ ਕੀਤਾ ਜਾਵੇ। ਗੁਰਦੁਆਰਾ ਸਾਹਿਬ ਦੀ ਘੋਰ ਬੇਅਦਬੀ ਹੁੰਦੀ ਆ, ਉੱਥੇ ਫੂਸ ਮਿੱਟੀ ਘੱਟਾ, ਫੂਸ ਫੱਕ ਮਿੱਟੀ ਘੱਟਾ ਆ ਰਿਹਾ ਹੈ।